ਤੁਸੀਂ ਸੁਣ ਕੇ ਲਾਜ਼ਮੀ ਹੈਰਾਨ ਹੋ ਜਾਓਗੇ ਕਿ ਕੱਲ੍ਹ ਜਦੋਂ ਸਿਰਫ ਦੋ ਘੰਟਿਆਂ ਲਈ ਫੇਸਬੁੱਕ ਤੇ ਇੰਸਟਾਗ੍ਰਾਮ ਬੰਦ ਹੋਇਆ, ਤਾਂ ਜਿੱਥੇ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਹੜਕੰਪ ਮਚ ਗਿਆ, ਤੁਸੀਂ ਹੈਰਾਨ ਹੋ ਜਾਓਗੇ ਕਿ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਫੇਸਬੁੱਕ ਦੇ ਮਾਲਕ ਮਾਰਕ ਜ਼ੁਕਰਬਰਗ ਨੂੰ ਬਹੁਤ ਵੱਡਾ ਧਨ ਦਾ ਨੁਕਸਾਨ ਹੋਇਆ। ਹਜ਼ਾਰਾਂ ਕਰੋੜ ਰੁਪਈਆ ਸਿਰਫ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਹੀ ਮਾਰਕ ਜ਼ੁਕਰਬਰਗ ਦਾ ਉੱਡ ਗਿਆ। ਔਰ ਇੱਥੋਂ ਤੁਹਾਨੂੰ ਅੱਜ ਇਹ ਵੀ ਪਤਾ ਲੱਗੇਗਾ ਕਿ ਮਾਰਕ ਜ਼ੁਕਰਬਰਗ, ਫੇਸਬੁੱਕ ਦਾ ਮਾਲਕ, ਇੱਕ ਦਿਨ 'ਚ ਕਿੰਨਾ ਮੋਟਾ ਪੈਸਾ ਕਮਾਉਂਦਾ, ਕਿੰਨੀ ਵੱਡੀ ਕਮਾਈ ਕਰਦਾ। ਫੇਸਬੁੱਕ ਦਾ ਮਾਲਕ ਜ਼ੁਕਰਬਰਗ, ਜਿਹੜੀ ਫੋਰਬਸ ਦੇ ਸੂਚੀ ਸੀ ਅਮੀਰਾਂ ਦੀ, ਉਹਦੇ ਵਿੱਚ ਦੁਨੀਆ ਦਾ ਪੰਜਵੇਂ ਨੰਬਰ ਦਾ ਬਹੁਤ ਵੱਡਾ ਅਮੀਰ ਸਰਮਾਏਦਾਰ ਹੈ। ਤੇ ਕੱਲ੍ਹ ਜਦੋਂ ਫੇਸਬੁੱਕ ਚੰਦ ਮਿੰਟਾਂ ਲਈ ਬੰਦ ਹੋਈ ਹੈ, ਤਾਂ ਫੇਸਬੁੱਕ ਦੇ ਮਾਲਕ ਨੂੰ ਬਹੁਤ ਵੱਡਾ, ਯਾਨੀ ਦਸ ਕਰੋੜ ਡਾਲਰ ਦਾ ਨੁਕਸਾਨ ਹੋਇਆ। ਇਹ ਗੱਲ ਜਿਹੜਾ ਡੇਲੀ ਡਾਟ ਕਾਮ ਨੂੰ ਫੇਸਬੁੱਕ ਦਾ ਜਿਹੜਾ ਸਿਕਿਉਰਿਟੀ ਦਾ ਐਮ ਡੀ ਹੈ ਡੌਨ ਇਵੇਜ਼, ਉਹਨੇ ਇਹ ਗੱਲ ਦੱਸੀ ਹੈ ਕਿ ਦਸ ਕਰੋੜ ਡਾਲਰ ਦਾ ਨੁਕਸਾਨ, ਜੇ ਇਹਨੂੰ ਰੁਪਈਆਂ 'ਚ ਆਪਾਂ ਕਨਵਰਟ ਕਰੀਏ ਤਾਂ ਹਜ਼ਾਰਾਂ ਕਰੋੜ ਰੁਪਈਆ ਕਹਿ ਸਕਦੇ ਹਾਂ ਕਿ ਮਾਰਕ ਜ਼ੁਕਰਬਰਗ ਦਾ ਕੁਝ ਮਿੰਟਾਂ 'ਚ ਹੀ ਉੱਡ ਗਿਆ। ਤੇ ਹੁਣ ਇੱਥੋਂ ਇਹ ਵੀ ਤੁਸੀਂ ਸੋਚੋ ਵੀ ਕਿੰਨੀ ਮੋਟੀ ਕਮਾਈ ਫੇਸਬੁੱਕ ਤੋਂ ਮਾਰਕ ਜ਼ੁਕਰਬਰਗ ਕਰ ਰਿਹਾ। ਵੈਸੇ ਫੇਸਬੁੱਕ ਤੇ ਇੰਸਟਾਗ੍ਰਾਮ ਨੇ ਦੁਨੀਆ ਨੂੰ ਕੰਮੀਂ ਲਾਇਆ, ਕੱਲ੍ਹ ਥੋੜ੍ਹੇ ਜਿਹੇ ਟਾਈਮ ਲਈ ਬੰਦ ਹੋਇਆ। ਸੱਚੀ ਸੱਚੀ ਦੱਸਿਓ ਕਮੈਂਟ ਲਿਖ ਕੇ, ਹੱਥਾਂ ਪੈਰਾਂ ਦੀ ਪਈ ਸੀ ਕਿ ਨਹੀਂ? ਜੇਕਰ ਫੇਸਬੁੱਕ, ਇੰਸਟਾਗ੍ਰਾਮ ਇਹ ਚੀਜ਼ਾਂ ਮੰਨ ਲਓ ਕਿ ਹਫ਼ਤੇ ਲਈ, ਦਸਾਂ ਦਿਨਾਂ ਲਈ ਜਾਂ ਮਹੀਨੇ ਲਈ ਬੰਦ ਹੋ ਜਾਣ, ਤਾਂ ਜ਼ਿੰਦਗੀ ਕਿੱਦਾਂ ਦੀ ਲੱਗਣੀ ਸ਼ੁਰੂ ਹੋ ਜਾਏਗੀ? ਕਿੰਨਾ ਜ਼ਿਆਦਾ ਲੋਕ ਇਹਦੇ ਨਾਲ ਜੁੜ ਗਏ ਨੇ, ਆਪਾਂ ਸਾਰੇ, ਮੈਂ ਵੀ ਵਿੱਚੇ, ਤੁਸੀਂ ਵੀ ਵਿੱਚੇ। ਤੁਸੀਂ ਇਹਦੇ ਬਾਰੇ ਕਮੈਂਟ ਕਰਿਓ, ਮੈਂ ਤੁਹਾਨੂੰ ਹੋਰ ਜਾਣਕਾਰੀ ਦੇ ਦਿਆਂ। ਫੇਸਬੁੱਕ ਬੰਦ ਕਿਉਂ ਹੋਈ? ਅਸਲ ਦੇ ਵਿੱਚ ਫੇਸਬੁੱਕ ਦੇ ਵਿੱਚ ਉਹ ਕੁਝ ਸੁਧਾਰ ਕਰ ਰਹੇ ਸੀ ਜਾਂ ਉਹ ਕੁਝ ਇਹਦੀਆਂ ਸੈਟਿੰਗਾਂ ਕਰ ਰਹੇ ਸੀਗੇ, ਤੇ ਸੈਟਿੰਗਾਂ ਕਰਦਿਆਂ ਹੋਇਆਂ ਇਹ ਜਿਹੜਾ ਸਾਰੀ ਪ੍ਰੋਬਲਮ ਆਈ ਹੈ। ਇਹਦੇ ਬਾਰੇ ਸ਼ੁਰੂ ਚ ਰਾਤ ਦੋ ਤਰ੍ਹਾਂ ਦੀਆਂ ਖਬਰਾਂ ਉੱਡੀਆਂ। ਪਹਿਲੀ ਖਬਰ ਉੱਡੀ ਬਈ ਹੈਕ ਕਰ ਲਿਆ ਹੈਕਰਾਂ ਨੇ ਫੇਸਬੁੱਕ ਨੂੰ, ਤੇ ਦੂਜੀ ਖਬਰ ਇਹ ਉੱਡੀ ਵੀ ਸੈਟਿੰਗਾਂ 'ਚ ਪ੍ਰੋਬਲਮ ਆਉਣ ਕਰਕੇ ਹੋਇਆ। ਪਰ ਹੁਣ ਪੁਸ਼ਟੀ ਇਹ ਹੋ ਰਹੀ ਆ ਵੀ ਹੈਕਰਾਂ ਨੇ ਹੈਕ ਨਹੀਂ ਕੀਤਾ, ਅਸਲ 'ਚ ਸੈਟਿੰਗਾਂ 'ਚ ਪ੍ਰੋਬਲਮ ਆਉਣ ਕਰਕੇ ਹੀ ਫੇਸਬੁੱਕ ਰੁਕੀ ਸੀ। ਉਧਰ ਜਿਹੜੇ ਗੂਗਲ ਦੇ ਸੀਈਓ ਨੇ ਜਿਹੜੇ ਐਲਨ ਮਸਕ, ਉਹਨਾਂ ਨੇ ਵੀ ਟਿੱਚਰ ਕੀਤੀ ਹੈ, ਇੱਕ ਤਰ੍ਹਾਂ ਨਾਲ ਮਖੌਲ ਕੀਤਾ ਮਾਰਕ ਜ਼ੁਕਰਬਰਗ ਨੂੰ ਜਦੋਂ ਫੇਸਬੁੱਕ ਤੇ ਟਵਿੱਟਰ ਬੰਦ ਹੋਇਆ। ਸੱਚੀ ਸੱਚੀ ਤੁਸੀਂ ਦੱਸਿਓ, ਜਦੋਂ ਬੰਦ ਹੋਇਆ ਸੀ, ਬੰਦ ਹੋਣ ਦੀ ਖਬਰ ਆਈ ਸੀ, ਤੁਹਾਨੂੰ ਕਿੱਦਾਂ ਦਾ ਲੱਗਿਆ ਸੀ? ਭਾਈ ਸਾਨੂੰ ਤਾਂ ਬਹੁਤ ਅਜੀਬ ਕਿਸਮ ਦਾ ਲੱਗਿਆ, ਐਂ ਵੀ ਲੱਗਿਆ ਵੀ ਹਾਏ ਜੇ ਚੱਲਿਆ ਨਾ। ਦੇਖੋ, ਮੈਂ ਇੱਕ ਗੱਲ ਕਈ ਵਾਰੀ ਸੋਚਦਾ ਹੁੰਨਾ ਕਿ ਫੇਸਬੁੱਕ ਦਾ ਮਾਲਕ ਜ਼ੁਕਰਬਰਗ ਯਾਰ ਉਹਨੇ ਕਿੰਨਾ ਵੱਡਾ ਸੰਦ ਕਹਿ ਲਓ ਜਾਂ ਕਿੰਨੀ ਵੱਡੀ ਚੀਜ਼ ਦੁਨੀਆ ਨੂੰ ਦੇਤੀ। ਭਾਵੇਂ ਪੈਸਾ ਉਹਨੇ ਬਹੁਤ ਕਮਾਇਆ, ਧਨ ਬਹੁਤ ਕਮਾਇਆ, ਚਲੋ ਪੂੰਜੀਵਾਦੀ ਸਿਸਟਮ ਦਾ ਇਹ ਨਿਯਮ ਹੈ ਕਿ ਇੱਥੇ ਜਿਹੜਾ ਵੀ ਬੰਦਾ ਇਸ ਤਰ੍ਹਾਂ ਦਾ ਕੁਝ ਕਰਦਾ ਤਾਂ ਉਹ ਮੋਟਾ ਧਨ ਕਮਾਉਂਦਾ ਹੈ, ਪਰ ਬਹੁਤ ਵੱਡੀ ਇੱਕ ਕਹਿ ਸਕਦੇ ਹਾਂ ਚੀਜ਼ ਲੋਕਾਂ ਨੂੰ ਸੋਸ਼ਲ ਮੀਡੀਆ ਦੇ ਰੂਪ 'ਚ ਫੇਸਬੁੱਕ ਦੇ ਤੌਰ ਤੇ, ਟਵਿੱਟਰ ਦੇ ਤੌਰ ਤੇ ਮਾਰਕ ਜ਼ੁਕਰਬਰਗ ਨੇ ਦਿੱਤੀ ਹੋਈ ਹੈ। ਮਿੱਤਰੋ, ਇੱਕ ਹੋਰ ਗੱਲ ਤੁਹਾਨੂੰ ਦੱਸਦੇ ਹਾਂ, ਹੁਣ ਤਾਂ ਜਦੋਂ ਫੇਸਬੁੱਕ ਬੰਦ ਹੋਇਆ ਡੇਢ ਦੋ ਘੰਟਿਆਂ 'ਚ ਉਹਨਾਂ ਨੇ ਚਲਾਤਾ ਸੀ, ਵੀਹਾਂ ਪੱਚੀਆਂ ਮਿੰਟਾਂ ਬਾਅਦ ਹੀ ਚੱਲ ਗਿਆ ਸੀ ਬਾਹਲੇ ਲੋਕਾਂ ਦਾ। ਪਰ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਫੇਸਬੁੱਕ ਬੰਦ ਹੋਇਆ ਸੀ ਤੇ ਲਗਭਗ ਸੱਤ ਘੰਟੇ ਫੇਸਬੁੱਕ ਬੰਦ ਰਿਹਾ ਸੀ ਤੇ ਸੱਤਾਂ ਘੰਟਿਆਂ ਦੇ ਵਿੱਚ ਜਿਹੜਾ ਮਾਰਕ ਜ਼ੁਕਰਬਰਗ ਫੇਸਬੁੱਕ ਦਾ ਮਾਲਕ ਹੈ, ਉਹਦਾ ਲਗਭਗ ਪੰਤਾਲੀ ਹਜ਼ਾਰ ਕਰੋੜ ਰੁਪਈਆ ਉੱਡ ਗਿਆ ਸੀ। ਹੁਣ ਤੁਸੀਂ ਇਹ ਸੋਚੋ ਵੀ ਯਾਰ ਇੰਨਾ ਪੈਸਾ ਇਹਨਾਂ ਕੋਲ ਜਾਂਦਾ, ਜੇਕਰ ਸੱਤ ਘੰਟਿਆਂ 'ਚ ਪੰਤਾਲੀ ਹਜ਼ਾਰ ਕਰੋੜ ਦਾ ਨੁਕਸਾਨ ਉਹਨਾਂ ਨੂੰ ਹੁੰਦਾ, ਭਾਵੇਂ ਕਿ ਉਹ ਨੁਕਸਾਨ 'ਚ ਸ਼ੇਅਰ ਡਿੱਗਣ ਵਾਲਾ ਜਾਂ ਹੋਰ ਚੀਜ਼ਾਂ ਦਾ ਖਰਚਾ ਵੀ ਹੁੰਦਾ, ਪਰ ਜੇਕਰ ਇੰਨਾ ਮੋਟਾ ਨੁਕਸਾਨ ਹੁੰਦਾ ਤਾਂ ਤੁਸੀਂ ਚੌਵੀ ਘੰਟਿਆਂ ਦੀ ਇੱਕ ਦਿਨ ਦੀ ਕਮਾਈ ਮਾਰਕ ਜ਼ੁਕਰਬਰਗ ਦੀ ਸੋਚ ਕੇ ਦੇਖੋ। ਔਰ ਜਿਹੜਾ ਮੁਕੇਸ਼ ਅੰਬਾਨੀ ਦੇ ਮੁੰਡੇ ਅਨੰਤ ਅੰਬਾਨੀ ਦਾ ਵਿਆਹ ਹੋਇਆ ਪਿਛਲੇ ਦਿਨੀ, ਉਹਦੇ ਤੇ ਵੀ ਮਾਰਕ ਜ਼ੁਕਰਬਰਗ ਜਿਹੜਾ ਫੇਸਬੁੱਕ ਦਾ ਮੁਖੀ ਹੈ ਉਹ ਆਇਆ ਸੀ ਆਪਣੀ ਪਤਨੀ ਨੂੰ ਲੈ ਕੇ, ਬਿਲ ਗੇਟਸ ਵੀ ਆਇਆ ਸੀ। ਔਰ ਜਦੋਂ ਇਹ ਇੰਨੇ ਵੱਡੇ ਵੱਡੇ ਸਰਮਾਏਦਾਰ ਇੱਥੇ ਫਿਰਦੇ ਨੇ, ਇੱਕ ਗੱਲ ਇਹ ਯਾਦ ਰੱਖ ਲਿਓ, ਜਿਹੜਾ ਆਪਾਂ ਨੂੰ ਭੁਲੇਖੇ ਆ ਕਿ ਸਰਕਾਰਾਂ ਅਸੀਂ ਚੁਣਦੇ ਹਾਂ ਤੇ ਸਾਡੀ ਮਰਜ਼ੀ ਨਾਲ ਚੱਲਦੀਆਂ ਤੇ ਅਸੀਂ ਲੋਕਤੰਤਰ ਦੇ ਨਿਰਮਾਤਾ, ਇੱਥੇ ਥੋੜਾ ਜਿਹਾ ਭੁਲੇਖਾ ਆਪਾਂ ਨੂੰ। ਅਸਲ ਦੇ ਵਿੱਚ ਜਦੋਂ ਇੰਨੇ ਇੰਨੇ ਵੱਡੇ ਇਹ ਸਰਮਾਏਦਾਰ ਬੈਠੇ ਨੇ, ਇੰਨੇ ਇੰਨੇ ਵੱਡੇ ਪੂੰਜੀਪਤੀ ਬੈਠੇ ਨੇ, ਤਾਂ ਉੱਥੇ ਫਿਰ ਜਿਹੜਾ ਜਿਹੜੀ ਪਾਰਟੀ ਦੇ ਪਿੱਛੇ ਉਹ ਹੁੰਦੇ ਨੇ ਜਾਂ ਜਿਹੜੀਆਂ ਜਿਹੜੀਆਂ ਪਾਰਟੀਆਂ ਦੇ ਪਿੱਛੇ ਉਹਨਾਂ ਦੇ ਧੜੇ ਹੁੰਦੇ ਨੇ, ਉਹੀ ਜ਼ੋਰ ਲਾਉਂਦੇ ਨੇ ਵੱਖ-ਵੱਖ ਤਰੀਕਿਆਂ ਦੇ ਨਾਲ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪ੍ਰਚਾਰ ਕਰਨ ਲਈ ਚੋਣ ਫੰਡ ਦੇਣਾ ਹੈ, ਪੈਸਾ ਵੰਡਣ ਲਈ ਚੋਣ ਫੰਡ ਦੇਣਾ ਹੈ, ਹੋਰ ਸਾਰਾ ਚੋਣਾਂ 'ਚ ਖਰਚ ਕਰਨ ਲਈ ਪਾਰਟੀ ਨੂੰ ਚੋਣ ਫੰਡ ਦੇਣਾ, ਉਹ ਹਜ਼ਾਰਾਂ ਕਰੋੜ ਰੁਪਈਆ ਢੇਰੀ ਕਰ ਦਿੰਦੇ ਨੇ। ਤੇ ਫਿਰ ਇਹੀ ਕਾਰਨ ਹੈ ਕਿ ਬਾਅਦ 'ਚ ਪਾਰਟੀਆਂ ਉਹਨਾਂ ਦੀ ਮਰਜ਼ੀ ਮੁਤਾਬਕ ਚੱਲਦੀਆਂ ਨੇ, ਉਹਨਾਂ ਦੇ ਇਸ਼ਾਰਿਆਂ ਤੇ ਨੱਚਦੀਆਂ ਨੇ। ਹੁਣ ਤੁਸੀਂ ਦੇਖੋ, ਆ ਵਿਆਹ ਹੋਇਆ ਪਿਛਲੇ ਦਿਨੀ, ਅੰਬਾਨੀ ਸਾਹਿਬ ਹੋਰਾਂ ਦੇ ਉੱਥੇ ਪ੍ਰੀ ਵੈਡਿੰਗ ਹੋਇਆ, ਉਹਦੇ 'ਚ ਇੱਕ ਏਅਰਪੋਰਟ, ਇੱਕ ਹਵਾਈ ਅੱਡਾ ਜਾਮਨਗਰ ਦਾ ਜਿੱਥੇ ਹੋ ਰਿਹਾ ਸੀ ਸਮਾਗਮ, ਉਹ ਸੀ ਡੋਮੈਸਟਿਕ, ਘਰੇਲੂ, ਤੇ ਉਹਨੂੰ ਦਸ ਦਿਨ ਲਈ ਕੇਂਦਰ ਸਰਕਾਰ ਨੇ ਸਪੈਸ਼ਲ ਤੌਰ ਤੇ ਕੌਮਾਂਤਰੀ ਅੰਤਰਰਾਸ਼ਟਰੀ ਹਵਾਈ ਅੱਡੇ 'ਚ ਬਦਲਿਆ। ਕਿਉਂ ਬਦਲਿਆ, ਇਹ ਤੁਸੀਂ ਸੋਚ ਲਿਓ। ਮੈਨੂੰ ਤਾਂ ਇਹ ਲੱਗਦਾ ਕਿ ਤਕੜੇ ਦਾ ਸੱਤੀ ਵੀ ਸੌ ਹੈ, ਤੇ ਇਹ ਇਹ ਇੱਥੋਂ ਇਹ ਪਤਾ ਲੱਗਦਾ ਵੀ ਕਿਵੇਂ ਜਿਹੜਾ ਸਿਸਟਮ ਹੈ, ਜਿਹੜਾ ਰਾਜ ਪ੍ਰਬੰਧ ਹੈ, ਉਹਨੂੰ ਕੁਝ ਘਰਾਣੇ ਕੰਟਰੋਲ ਕਰਦੇ ਨੇ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।